ਸਕੂਲ ਦੇ ਬਾਹਰ ਵਿਦਿਆਰਥੀਆਂ ਦਾ ਪੈ ਗਿਆ ਪੰਗਾ।
ਸਕੂਲ ਦੇ ਬੱਚੇ ਸੀਗੇ ਆਏ ਚਾਰ ਪੰਜ, ਉਹਨਾਂ ਨੇ ਇਹਨੂੰ ਬਾਹਰ ਸੱਦਿਆ ਵਾ। ਕੁਛ ਅਣਪਛਾਤੇ ਸੀਗੇ, ਬਾਹਰਲੇ ਸੀਗੇ ਪੰਜ ਛੇ ਬੱਚੇ। ਉਹਨਾਂ ਨੇ ਇਹਨੂੰ ਫੜ ਕੇ ਤੇ ਕੁੱਟਿਆ, ਬੇਸਬਾਲ ਮਾਰੇ ਤੇ ਸਿਰ 'ਚ ਮੁੱਕੇ ਮਾਰੇ, ਇਹਦੇ ਛਾਤੀ ਤੇ ਮੁੱਕੇ ਮਾਰੇ।
ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਵਿਦਿਆਰਥੀ।
ਮੈਂ ਹੁਣ ਮੇਰਾ ਕੱਲਾ ਕੱਲਾ ਮੁੰਡਾ, ਕੱਲ੍ਹ ਨੂੰ ਇਹਨੂੰ ਕੁਛ ਹੋ ਜਾਵੇ ਤੇ ਕਿਹਦੀ ਜ਼ਿੰਮੇਵਾਰੀ ਹੈ, ਦੱਸੋ ਜੀ? ਤੂੰ ਇੱਥੇ ਸ਼ਹਿਰ ਦਾ ਸਾਰਾ ਮਾਹੌਲ ਖਰਾਬ ਹੋਇਆ ਪਿਆ। ਬੱਚਿਆਂ ਦੀ ਕੀ ਟੈਨਸ਼ਨ ਆ? ਅਸੀਂ ਸਾਰਾ ਦਿਨ ਬੱਚਿਆਂ ਦੇ ਨਾਲ ਤੁਰੇ ਫਿਰੀਏ ਕੰਮ ਛੱਡ ਕੇ। ਕੋਈ ਜ਼ਿੰਮੇਵਾਰੀ ਹੈ ਕੋਈ ਪ੍ਰਸ਼ਾਸਨ ਦੀ?
ਮੌਕੇ ਤੇ ਖੂਬ ਹੋਇਆ ਹੰਗਾਮਾ।
ਕਲਾਸ 'ਚ ਪੜ੍ਹਦੇ ਸਕੂਲ ਦੇ ਬੱਚੇ ਆ, ਆਪਸ 'ਚ ਕੋਈ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੈ ਕੇ ਬਾਹਰੋਂ ਬੱਚੇ ਸੱਦ ਕੇ, ਬਾਹਰਲੇ ਸੱਦ ਕੇ ਬੱਚੇ ਦੇ ਬੱਚੇ ਨੂੰ ਘਟਾਤਾ।
ਲੜਾਈ ਦੀ ਖੌਫਨਾਕ ਵੀਡੀਓ ਆਈ ਸਾਹਮਣੇ।
ਥੋੜੀ ਦੇਰ ਪਹਿਲਾਂ ਸਾਡੇ ਕੋਲ ਇੱਕ ਲੜਾਈ ਝਗੜੇ ਦਾ ਕੇਸ ਆਇਆ। ਪੇਸ਼ੈਂਟ ਦਾ ਨਾਮ ਅਕਸ਼ਿਤ ਹੈ, ਪੰਦਰਾਂ ਸਾਲ ਉਮਰ ਹੈ। ਇਹਦੀ ਜੋ ਐਮਐਲਆਰ ਹੈ ਉਹ ਅਸੀਂ ਕੱਟ ਕੱਟ ਦਿੱਤੀ ਹੈ ਤੇ ਅਗਲੇਰੀ ਕਾਰਵਾਈ ਵਾਸਤੇ ਅਸੀਂ ਥਾਣੇ ਭੇਜ ਰਹੇ ਹਾਂ।
ਚੱਲੇ ਤੇਜ਼ ਧਾਰ ਹਥਿਆਰ। ਜ਼ਖਮੀ ਵਿਦਿਆਰਥੀ ਨੂੰ ਹਸਪਤਾਲ 'ਚ ਕਰਵਾਇਆ ਭਰਤੀ। ਪਿਤਾ ਨੇ ਲਾਏ ਆਰੋਪ ਕਿ ਬਾਹਰੋਂ ਮੰਗਵਾਏ ਗਏ ਸਨ ਹਮਲਾਵਰ। ਜਾਣੋ ਕਿਸ ਗੱਲ ਨੂੰ ਲੈ ਕੇ ਪਿਆ ਰੌਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆੰਕ। SULTANPUR LODHI ਦੇ ਇੱਕ ਨਿੱਜੀ ਸਕੂਲ ਤੋਂ ਵਿਦਿਆਰਥੀਆਂ ਦੇ ਇੱਕ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਸਕੂਲ ਦੇ ਬਾਹਰ ਇੱਕ ਵਿਦਿਆਰਥੀ ਨੂੰ ਅੱਠ ਤੋਂ ਦਸ ਨੌਜਵਾਨ ਬੜੀ ਬੇਰਹਿਮੀ ਨਾਲ ਕੁੱਟਦੇ ਨੇ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਨੌਜਵਾਨਾਂ ਵੱਲੋਂ ਵਿਦਿਆਰਥੀ ਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਇਸ ਦੇ ਨਾਲ ਹੀ ਵਿਦਿਆਰਥੀ ਦੇ ਪਿਤਾ ਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਉਸ ਦੇ ਬੇਟੇ ਦੇ ਨਾਲ ਉਸ ਦੀ ਕਲਾਸ ਦੇ ਵਿੱਚ ਪੜ੍ਹਦੇ ਇੱਕ ਵਿਦਿਆਰਥੀ ਦੇ ਵੱਲੋਂ ਬਾਹਰੋਂ ਹਮਲਾਵਰ ਬੁਲਾਏ ਗਏ ਤੇ ਉਸਦੇ ਤੇ ਉਸਦੇ ਬੇਟੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਵਿਦਿਆਰਥੀ ਹੈ ਉਸ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਅੱਠ ਤੋਂ ਦਸ ਨੌਜਵਾਨ ਮੌਕੇ ਤੇ ਪਹੁੰਚਦੇ ਨੇ ਤੇ ਵਿਦਿਆਰਥੀ ਨੂੰ ਲੱਤਾਂ ਤੇ ਘਸੁੰਨ ਤੇ ਬੇਸਬਾਲ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਵਿਦਿਆਰਥੀ ਨੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਨੇ। ਇਸ ਦੌਰਾਨ ਸਕੂਲ ਦੇ ਬਾਹਰ ਹੰਗਾਮਾ ਹੋ ਜਾਂਦਾ ਹੈ। ਹਾਲਾਂਕਿ ਵਿਦਿਆਰਥੀ ਦੇ ਪਿਤਾ ਦਾ ਕਹਿਣਾ ਹੈ ਕਿ ਉਸਦੇ ਬੇਟੇ ਦੀ ਕਿਸੇ ਦੇ ਨਾਲ ਕੋਈ ਅਜਿਹੀ ਰੰਜਿਸ਼ ਨਹੀਂ ਹੈ। ਵਿਦਿਆਰਥੀ ਦੇ ਪਿਤਾ ਨੇ police ਤੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ ਤਾਂ ਜੋ ਉਸਦੇ ਬੇਟੇ ਨੂੰ ਇਨਸਾਫ ਮਿਲ ਸਕੇ।
ਮੈਂ SULTANPUR LODHI ਦਾ ਰਹਿਣ ਵਾਲਾ ਜੀ, ਨਾਮ ਮੇਰਾ ਚੈਰੀ ਹੈ ਜੀ, ਦਰਜੀਆਂ ਮੁਹੱਲਾ।
ਘਟਨਾ, ਮੇਰਾ ਮੁੰਡਾ ਸਕੂਲ ਵਾਲੀਬਾਲ ਖੇਲਣ ਜਾਂਦਾ ਕ੍ਰਾਈਸਟ ਸਕੂਲ, ਰੋਜ਼ ਸ਼ਾਮ ਨੂੰ ਖੇਡਦੇ ਆ। ਅੱਜ ਸਕੂਲ ਦੇ ਬੱਚੇ ਸੀਗੇ ਆਏ ਚਾਰ ਪੰਜ, ਉਹਨਾਂ ਨੇ ਇਹਨੂੰ ਬਾਹਰ ਸੱਦਿਆ ਵਾ। ਕੁਛ ਅਣਪਛਾਤੇ ਸੀਗੇ, ਬਾਹਰਲੇ ਸੀਗੇ ਪੰਜ ਛੇ ਬੱਚੇ। ਉਹਨਾਂ ਨੇ ਇਹਨੂੰ ਫੜ ਕੇ ਤੇ ਕੁੱਟਿਆ, ਬੇਸਬਾਲ ਮਾਰੇ ਤੇ ਸਿਰ 'ਚ ਮੁੱਕੇ ਮਾਰੇ ਤੇ ਛਾਤੀ ਤੇ ਮੁੱਕੇ ਮਾਰੇ। ਮੈਂ ਹੁਣ ਮੇਰਾ ਕੱਲਾ ਕੱਲਾ ਮੁੰਡਾ, ਕੱਲ੍ਹ ਨੂੰ ਇਹਨੂੰ ਕੁਛ ਹੋ ਜਾਵੇ ਤੇ ਕਿਹਦੀ ਜ਼ਿੰਮੇਵਾਰੀ ਹੈ, ਦੱਸੋ ਜੀ? ਤੂੰ ਇੱਥੇ ਸ਼ਹਿਰ ਦਾ ਸਾਰਾ ਮਾਹੌਲ ਖਰਾਬ ਹੋਇਆ ਪਿਆ। ਬੱਚਿਆਂ ਦੀ ਕੀ ਟੈਨਸ਼ਨ ਆ? ਅਸੀਂ ਸਾਰਾ ਦਿਨ ਬੱਚਿਆਂ ਦੇ ਨਾਲ ਤੁਰੇ ਫਿਰੀਏ ਕੰਮ ਛੱਡ ਕੇ। ਕੋਈ ਜ਼ਿੰਮੇਵਾਰੀ ਹੈ ਕੋਈ ਪ੍ਰਸ਼ਾਸਨ ਦੀ?
ਵਜ੍ਹਾ ਰੰਜਿਸ਼ ਕੀ ਹੈ?
ਕੋਈ ਰੰਜਿਸ਼ ਨਹੀਂ। ਸਕੂਲ ਦੇ ਬੱਚੇ ਇਕੱਠੇ ਆ, ਇੱਕ ਇੱਕ ਦੂਜੇ ਦੇ ਨਾਲ ਪੜ੍ਹਦੇ ਆ, ਕਲਾਸ ਕਲਾਸ 'ਚ ਪੜ੍ਹਦੇ ਸਕੂਲ ਦੇ ਬੱਚੇ ਆ। ਆਪਸ 'ਚ ਕੋਈ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੈ ਕੇ ਬਾਹਰੋਂ ਬੱਚੇ ਸੱਦ ਕੇ, ਬਾਹਰਲੇ ਸੱਦ ਕੇ ਬੱਚੇ ਦੇ ਬੱਚੇ ਨੂੰ ਘਟਾਤਾ।
ਘਟਨਾ ਹੋਈ ਕਿੱਥੇ ਹੈ?
ਇਹ ਕ੍ਰਾਈਸਟ ਸਕੂਲ ਦੇ ਬਾਹਰ ਜੀ।
ਕੋਈ ਫੁਟੇਜ ਵੀ ਆਈ ਸਾਹਮਣੇ?
ਫੋਟੋ 'ਚ ਹੈਗੀ, ਵੀਡੀਓ ਹੈਗੀ ਜੀ।
ਕਿੰਨੇ ਕੁ ਨੌਜਵਾਨਾਂ ਵੱਲੋਂ ਕੁੱਟਿਆ ਗਿਆ?
ਅੱਠ ਦਸ ਜਾਣੇ ਸੀਗੇ ਜੀ, ਚਾਰ ਪੰਜ ਸਕੂਲ ਦੇ ਸੀਗੇ, ਪੰਜ ਬਾਹਰ ਦੇ ਸੀ। ਸਕੂਲ ਦੇ ਬਾਹਰ ਲੜਾਈ ਹੋਈ ਹੈ, ਉਹਨਾਂ ਨੇ ਬਾਹਰ ਸੱਦਿਆ ਸਕੂਲ ਦੇ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ ਹੁਣ?
ਮੰਗ ਦੇਖੋ ਜੀ, ਬੱਚਾ ਮੇਰਾ ਕੱਲਾ ਕੱਲਾ ਬੱਚਾ, ਜੇ ਕੱਲ੍ਹ ਨੂੰ ਇਹਨੂੰ ਕੁਛ ਹੋ ਜਾਵੇ ਤੇ ਕਿਹਦੀ ਜ਼ਿੰਮੇਵਾਰੀ ਹੈ? ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ? ਕਿਹਦੀ ਜ਼ਿੰਮੇਵਾਰੀ ਹੈ? ਕਾਰਵਾਈ ਦੀ ਮੰਗ ਕਰਦੇ ਆ, ਉਹਨਾਂ ਨੂੰ ਫੜਿਆ ਜਾਵੇ ਜੀ, ਉਹਨਾਂ ਨੂੰ ਪੁੱਛ ਫੜ ਕੇ ਲਿਆਂਦਾ ਜਾਵੇ। ਜੇ ਬੱਚੇ ਨੂੰ ਕੱਲ੍ਹ ਨੂੰ ਕੁਛ ਹੋ ਜਾਂਦਾ ਤੇ ਕੀ ਹੁੰਦਾ? ਅਸੀਂ ਕੀ ਕਰਦੇ?
ਮੈਂ doctor Harpreet Singh, civil hospital SULTANPUR LODHI ਤੋਂ। ਥੋੜੀ ਦੇਰ ਪਹਿਲਾਂ ਸਾਡੇ ਕੋਲ ਇੱਕ ਲੜਾਈ ਝਗੜੇ ਦਾ ਕੇਸ ਆਇਆ। ਪੇਸ਼ੈਂਟ ਦਾ ਨਾਮ ਅਕਸ਼ਿਤ ਹੈ, ਪੰਦਰਾਂ ਸਾਲ ਉਮਰ ਹੈ। ਇਹਦੀ ਜੋ ਐਮਐਲਆਰ ਹੈ ਉਹ ਅਸੀਂ ਕੱਟ ਕੱਟ ਦਿੱਤੀ ਹੈ ਤੇ ਅਗਲੇਰੀ ਕਾਰਵਾਈ ਵਾਸਤੇ ਅਸੀਂ ਥਾਣੇ ਭੇਜ ਰਹੇ ਹਾਂ।